ਦੋਸਤੋ, ਜਿਹੜੀਆਂ ਆਪਣੀ ਡਿਪੂ ਦੀਆਂ ਭਰਤੀਆਂ ਆਈਆਂ ਹੋਈਆਂ ਸਨ, ਮਤਲਬ ਕਿ ਡਿਪੂ ਲੈਣ ਵਾਸਤੇ ਅਪਲਾਈ ਕਰਨ ਵਾਲੇ ਫਾਰਮ ਆਏ ਸਨ, ਉਹਨਾਂ ਦੀ ਡੇਟ ਵੱਧ ਕੇ ਹੁਣ ਦਸ ਦਸ ਦੋ ਹਜ਼ਾਰ ਚੌਵੀ ਹੋ ਚੁੱਕੀ ਆ। ਸ਼ਾਮ ਨੂੰ ਤੁਸੀਂ ਪੰਜ ਵਜੇ ਤੱਕ ਇਹ ਫੂਡ ਸਪਲਾਈ ਦਫ਼ਤਰ ਦੇ ਵਿੱਚ ਇਹ ਫਾਈਲ ਤਿਆਰ ਕਰਕੇ ਜਮ੍ਹਾਂ ਕਰਵਾ ਸਕਦੇ ਹੋ। ਇਸ ਦੇ ਵਿੱਚ ਜੋ ਆਖਰੀ ਮਿਤੀ ਤੁਹਾਨੂੰ ਮੈਂ ਦੱਸ ਦਿੱਤੀ ਹੋਈ ਹੈ। ਇਹਦੇ ਵਿੱਚ ਇੱਕ ਵਾਰਡ ਦੇ ਵਿੱਚ ਤੁਹਾਨੂੰ ਇੱਕ ਡਿਪੂ ਮਿਲੇਗਾ। ਅਸੀਂ ਤੁਹਾਨੂੰ ਨੀਚੇ ਲਿਸਟ ਵੀ ਸ਼ੋਅ ਕਰ ਦਾਂਗੇ ਕਿੰਨੇ ਬਰਨਾਲਾ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਲਿਸਟ ਦੇ ਵਿੱਚ ਕਿੰਨੇ ਵਾਰਡਾਂ ਦੇ ਵਿੱਚ ਕਿੰਨੇ ਡਿਪੂ ਮਿਲਣੇ ਨੇ। ਇੱਕ ਵਾਰਡ ਦੇ ਵਿੱਚ ਇੱਕ ਡਿਪੂ ਮਿਲਣਾਗਾ ਤੇ ਤੁਸੀਂ ਇਹ ਫਾਰਮ ਅਪਲਾਈ ਕਰਵਾ ਸਕਦੇ ਹੋ। ਤੇ ਨਾਲ ਦੀ ਨਾਲ ਤੁਹਾਨੂੰ ਜੋ ਜ਼ਰੂਰੀ ਗੱਲ ਹੈ, ਉਸ ਦੇ ਵਿੱਚ ਤੁਹਾਨੂੰ ਆਪਦੀ ਦੁਕਾਨ ਦਾ ਨਕਸ਼ਾ, ਦੁਕਾਨ ਦਾ ਜੇ ਕਿਰਾਏ ਤੇ ਆ ਤਾਂ ਰੈਂਟ ਐਗਰੀਮੈਂਟ ਉਸੇ ਵਾਰਡ ਦੇ ਵਿੱਚ ਹੋਣੀ ਚਾਹੀਦੀ ਆ, ਤਾਂ ਤੁਹਾਨੂੰ ਇਹ ਡਿਪੂ ਮਿਲੂਗਾ। ਮਤਲਬ ਕਿ ਜਿਹੜੇ ਵਾਰਡ ਦੇ ਵਿੱਚ ਤੁਸੀਂ ਅਪਲਾਈ ਕਰਨਾਗਾ, ਤੁਸੀਂ ਉਸੇ ਵਾਰਡ ਦੇ ਵਿੱਚ ਹੀ ਤੁਹਾਡੀ ਦੁਕਾਨ ਜਾਂ ਜਿੱਥੇ ਰਾਸ਼ਨ ਤੁਸੀਂ ਸ਼ੋਅ ਕਰਨਾਗਾ ਡਿਪੂ ਲੈਣ ਵਾਸਤੇ, ਉੱਥੇ ਤੁਹਾਡੇ ਵਾਸਤੇ ਜਗ੍ਹਾ ਹੋਣੀ ਚਾਹੀਦੀ ਆ। ਉਸ ਤੋਂ ਬਾਅਦ ਫਿਰ ਆਪਣੀ ਤੁਸੀਂ ਜ਼ਿਆਦਾ ਜਾਣਕਾਰੀ ਲਈ ਫੂਡ ਸਪਲਾਈ ਦੀ ਸਾਈਟ ਉੱਤੇ ਜਾ ਕੇ ਥੱਲੇ ਫਾਰਮ ਡਾਊਨਲੋਡ ਕਰ ਸਕਦੇ ਹੋ, ਉੱਥੇ ਪੂਰੀ ਡਿਟੇਲ ਦਿੱਤੀ ਹੋਈ ਆ। ਤੇ ਇਸ ਦੇ ਵਿੱਚ ਕਮਿਸ਼ਨ ਦੋਸਤੋ ਤੁਹਾਨੂੰ ਦੱਸ ਦੇਣਾ ਬਹੁਤ ਹੀ ਘੱਟ ਹੁੰਦਾ ਹੈਗਾ। ਇਹ ਤੁਸੀਂ ਆਪਦਾ ਦੇਖ ਕੇ ਅਪਲਾਈ ਕਰਨਾ ਗਾ। ਜੇਕਰ ਤੁਹਾਨੂੰ ਕਮਿਸ਼ਨ ਵਧੀਆ ਲੱਗਿਆ, ਤੁਹਾਨੂੰ ਲੱਗਦਾ ਵੀ ਇਨਕਮ ਹੋ ਸਕਦੀ ਹੈ, ਤਾਂ ਹੀ ਤੁਸੀਂ ਅਪਲਾਈ ਕਰਨਾ ਗਾ। ਤੇ ਇਸ ਜੇ ਤੁਹਾਨੂੰ ਇਹ ਗੱਲਾਂ ਚੰਗੀਆਂ ਲੱਗੀਆਂ, ਸਾਡੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਨਾ ਨਾ ਭੁੱਲਣਾ।